ਲੋ ਜੀ, ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸ਼ਾਮ ਨੂੰ। ਅੱਜ ਸਵੇਰ ਦਾ ਨਾ ਮੇਰਾ ਜੀ ਜਿਹਾ ਨਹੀਂ ਕੀਤਾਗਾ। ਆ ਕੱਟੀ ਜੀ ਪਤਾ ਨਹੀਂ ਕਰੋ ਕਦੋਂ ਕਰੀ ਜਾਂਦੀ ਹੈ। ਤੇ ਅੱਜ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਇੱਕ ਟ੍ਰਿਕ ਦੇ ਨਾਲ ਮਿਲਦੇ ਹਾਂ। ਮੈਂ ਤਾਂ ਹੀ ਵਲੌਗ ਨਹੀਂ ਸ਼ੂਟ ਕੀਤਾ ਫੁੱਲ। ਅੱਜ ਇੱਕ ਛੋਟੀ ਜਿਹੀ ਟ੍ਰਿਕ ਯੂਜ਼ ਕਰ ਤੁਹਾਨੂੰ ਪਿਆਜ਼ ਦੇ ਬਾਰੇ ਥੋੜਾ ਦੱਸਾਂਗੇ ਆਪਾਂ। ਪਿਆਜ਼ ਦੇ ਬਾਰੇ ਇਦਾਂ ਦੱਸਾਂਗੇ ਕਿ ਇੱਕ ਟ੍ਰਿਕ, ਆਪਾਂ ਨੂੰ ਪਿਆਜ਼ ਦਾ ਨਾ ਕੱਟਣ ਦਾ ਸਹੀ ਤਰੀਕਾ ਨਹੀਂ ਪਤਾ ਮਤਲਬ, ਹਨਾ। ਤੇ ਇਹਦਾ ਸਹੀ ਕੱਟਣ ਦਾ ਤਰੀਕਾ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕਰੂੰਗੀ। ਪਿਆਜ਼ ਕਹਿੰਦੇ ਹੋ ਤੁਸੀਂ ਇਹਨੂੰ ਕਿ ਗੰਢਾ ਕਹਿੰਦੇ ਹੋ, ਕਿ ਤੁਸੀਂ ਇਹਨੂੰ ਕੁਛ ਵੀ ਕਹਿੰਦੇ ਹੋ ਤੁਸੀਂ, ਹਨਾ। ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਇਹਨੂੰ ਨਾਮ, ਕੋਈ ਪਿਆਜ਼ ਕਹਿੰਦਾ, ਕੋਈ ਗੰਢਾ ਕਹਿੰਦਾ, ਕੋਈ ਇਹਨੂੰ ਹੋਰ ਵੀ ਕੁਛ ਕਹਿੰਦਾ ਹੋਊਗਾ। ਆਪਾਂ ਇਹਦੇ ਬਾਰੇ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਇਹਦੇ ਬਾਰੇ ਇਦਾਂ ਹੈ ਕਿ ਕੱਟੀ ਬਹੁਤ ਬੋਲੀ ਜਾਂਦੀ ਹੈ ਪਿੱਛੇ, ਬਾਂ ਬਾਂ ਕਰੀ ਜਾਂਦੀ ਹੈ, ਸਮਝ ਨਹੀਂ ਆਉਂਦੀ ਕਾਹਤੋਂ। ਤੇ ਚਲੋ ਤੁਹਾਨੂੰ ਮੈਂ ਦੱਸਦੀ ਹਾਂ, ਜੇਕਰ ਕਿਸੇ ਵੀ ਗੰਢੇ ਦੀ ਨਾ ਆਹ ਵਾਲੀ ਪੂਛ ਹੁੰਦੀ ਹੈ, ਕਿਸੇ ਗੰਢੇ ਦੀ ਨਹੀਂ ਵੀ ਹੁੰਦੀ, ਕਿਸੇ ਗੰਢੇ ਦੀ ਹੁੰਦੀ ਹੈ। ਇਹਦੀ ਇੱਕ ਨਿਸ਼ਾਨੀ ਹੈ ਕਿ ਜੇਕਰ ਗੰਢਾ ਪੂਛ ਵਾਲਾ ਹੋਊਗਾ ਤਾਂ ਗੰਢਾ ਮਿੱਠਾ ਹੋਊਗਾ। ਜੇਕਰ ਗੰਢੇ ਦੀ ਪੂਛ ਨਹੀਂ ਹੈਗੀ ਤਾਂ ਮਤਲਬ ਗੰਢਾ ਦਾ ਟੇਸਟ ਨਹੀਂ ਹੈਗਾ, ਮਤਲਬ ਗੰਢੇ ਦਾ ਟੇਸਟ ਨਹੀਂ ਹੈਗਾ। ਫੋਰ ਐਗਜ਼ਾਮਪਲ ਜਿਵੇਂ ਇਹਦੀ ਹੈਗੀ ਪੂਛ, ਇਹ ਗੰਢਾ ਮਿੱਠਾ ਹੋਊਗਾ, ਟੇਸਟੀ ਹੋਊਗਾ, ਠੀਕ ਹੈ ਜੀ। ਇਹ ਇੱਕ ਪਹਿਚਾਣ ਆ ਗੰਢੇ ਲੈਣ ਦੀ ਮਤਲਬ, ਠੀਕ ਹੈ ਜੀ। ਇੱਕ ਦੇਖੋ ਇਸ ਤਰ੍ਹਾਂ ਗੰਢਾ ਕੱਟਣ ਦਾ ਤਰੀਕਾ ਕੀ ਹੁੰਦਾ, ਆਪਾਂ ਕਿਵੇਂ ਕੱਟਦੇ ਹਾਂ। ਆਪਾਂ ਕੱਟਦੇ ਹਾਂ, ਸਭ ਤੋਂ ਪਹਿਲਾਂ ਇਹਦੇ ਬਾਰੇ ਤੁਹਾਨੂੰ ਮੈਂ ਦੱਸਦੀ ਹਾਂ। ਜੇਕਰ ਕਈ ਵਾਰ ਹੁਣ ਆਪਾਂ ਜਦੋਂ ਗੰਢਾ ਕੱਟਦੇ ਹਾਂ, ਕੌੜਾ ਲੱਗਦਾ, ਅੱਖਾਂ ਦੇ ਵਿੱਚ ਪਾਣੀ ਆਉਣ ਲੱਗ ਜਾਂਦਾ ਹਨਾ ਛੇਤੀ, ਤੇ ਇਦਾਂ ਲੱਗਦਾ ਹੁੰਦਾ ਅਗਲਾ ਜਿਵੇਂ ਕਿ ਰੋਈ ਜਾਂਦਾ ਹੁੰਦਾ ਨਾ। ਸੋ ਇਸ ਤਰ੍ਹਾਂ ਲੱਗਦਾ ਹੁੰਦਾ ਤਾਂ ਤੁਸੀਂ ਦੋ ਤਿੰਨ ਤਰੀਕੇ ਨੇ। ਇੱਕ ਤਾਂ ਇਹਨੂੰ ਤੁਸੀਂ ਗੰਢਿਆਂ ਨੂੰ ਪਾਣੀ ਦੇ ਵਿੱਚ ਭਿਓ ਲਓ ਹਨਾ, ਪਾਣੀ ਦੇ ਵਿੱਚ ਭਿਓ ਕੇ ਫਿਰ ਤੁਸੀਂ ਇਹਦੀ ਕਟਿੰਗ ਕਰ ਲਓ, ਤਾਂ ਵੀ ਮਤਲਬ ਮੰਨ ਕੇ ਚੱਲੋ ਤੁਸੀਂ ਕਿ ਮਤਲਬ ਪਾਣੀ ਨਹੀਂ ਆਉਂਦਾ ਅੱਖਾਂ ਦੇ ਵਿੱਚ, ਬਚਾਅ ਹੋ ਜਾਂਦਾ। ਤੇ ਇੱਕ ਟ੍ਰਿਕ ਹੋਰ ਹੈ, ਜੇਕਰ ਤੁਹਾਨੂੰ ਲੱਗਦਾ ਹੁੰਦਾ ਕਿ ਪਾਣੀ ਨਹੀਂ ਹਨਾ, ਕਈ ਵਾਰ ਆਪਾਂ ਕਹਿੰਦੇ ਹਾਂ ਪਾਣੀ ਕੀ ਹਨਾ ਡੁੱਲ ਜੂਗਾ ਜਾਂ ਕਿਵੇਂ ਕੁਝ ਵੀ, ਜੇ ਪਾਣੀ ਵਾਲੀ ਟ੍ਰਿਕ ਨਹੀਂ ਯੂਜ਼ ਕਰਨੀ ਤਾਂ ਤੁਸੀਂ ਕੀ ਕਰੋ, ਜੇ ਨਾ ਆਹ ਗੰਢਾ ਆ, ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਆਹ ਗੰਢਾ, ਆਹ ਗੰਢੇ ਦੀ ਨਾ ਉੱਪਰਲੀ ਛਿੱਲ ਲਾਹ ਲੈਣੀ ਤੁਸੀਂ। ਆਹ ਛਿੱਲ ਲਾਹ ਲਈ ਹੈ ਜਿਹੜੀ ਉੱਪਰਲੀ ਆਪਾਂ ਫਰੰਟ ਵਾਲੀ ਹੁੰਦੀ, ਇਹਨੂੰ ਲਾਹ ਕੇ ਨਾ ਤੁਸੀਂ ਜਦੋਂ ਕਟਿੰਗ ਕਰਦੇ ਹੋ ਪਿਆਜ਼ਾਂ ਦੀ ਤਾਂ ਤੁਸੀਂ ਕੀ ਕਰਨਾ, ਇਹਨੂੰ ਪੈਰ ਦੇ ਥੱਲੇ ਰੱਖ ਲੈਣਾ। ਇੱਕ ਗੰਢੇ ਦੀ ਰੱਖਣਾ, ਐ ਨਹੀਂ ਕਿ ਜੇ ਤੁਸੀਂ 10 ਗੰਢੇ ਕੱਟਣੇ ਤਾਂ 10 ਦੀ ਕੱਟ ਕੱਟ ਕੇ ਰੱਖੀ ਜਾਓਗੇ, ਨਹੀਂ। ਇੱਕ ਗੰਢੇ ਦੀ ਤੁਸੀਂ ਜਿਹੜੀ ਆ ਉੱਪਰਲਾ ਹਿੱਸਾ ਹੈ ਨਾ, ਇਹਨੂੰ ਤੁਸੀਂ ਪੈਰ ਦੇ ਥੱਲੇ ਰੱਖ ਲਓ ਜੀ, ਠੀਕ ਹੈ। ਇਹਦੇ ਨਾਲ ਜਿਹੜੀ ਕੜੱਤਣ ਆ ਤੁਹਾਡੀ, ਭਾਵੇਂ ਜਿੰਨੇ ਮਰਜ਼ੀ ਗੰਢੇ ਕੱਟ ਲਓ, ਤੁਹਾਨੂੰ ਕੜੱਤਣ ਨਹੀਂ ਲੱਗਣੀ, ਠੀਕ ਹੈ। ਇਹ ਵੀ ਇੱਕ ਟ੍ਰਿਕ ਹੈ, ਠੀਕ ਹੈ ਜੀ। ਇਹ ਵੈਸੇ ਅਜਮਾਈ ਹੋਈ ਹੈ। ਇਹ ਨਾ ਉਧਰੋਂ ਲਈ ਮੰਮੀ ਜਦੋਂ ਅਸੀਂ ਕੁਆਰੇ ਹੁੰਦੇ ਸੀ, ਮੰਮੀ ਨਾ ਅੰਗੂਠੇ ਦੇ ਵਿੱਚ ਪੈਰ ਦੇ ਥੱਲੇ ਦੇ ਲੈਂਦੀ ਸੀ, ਬਟ ਉਦੋਂ ਉਸ ਟਾਈਮ ਮੈਨੂੰ ਇੰਨਾ ਨਹੀਂ ਪਤਾ ਸੀ, ਬਟ ਹੁਣ ਮੈਨੂੰ ਇਹਦੇ ਬਾਰੇ ਓਰੀਜਨਲ ਦੇ ਵਿੱਚ ਪਤਾ ਲੱਗਾ ਕਿ ਸੱਚੀ ਉਦੋਂ ਨਹੀਂ ਪੈਂਦਾ ਹੁੰਦਾ ਸੀ ਅੱਖਾਂ ਦੇ ਵਿੱਚ। ਤੇ ਇਹ ਟ੍ਰਿਕ ਜ਼ਰੂਰ ਟਰਾਈ ਕਰਿਓ ਜੀ ਤੁਸੀਂ, ਜਿਹੜੀ ਚੀਜ਼ ਆਹ ਟ੍ਰਿਕ ਜਿਹੜੀ ਪੈਰ ਵਾਲੀ ਜਿਹਦੇ ਜ਼ਰੂਰ ਟਰਾਈ ਕਰੋ ਜੀ। ਇੱਕ ਗੰਢਾ ਕੱਟਣ ਦਾ ਤਰੀਕਾ ਵੀ ਤੁਹਾਨੂੰ ਦੱਸਦੀ ਮੈਂ। ਇੱਕ ਤਾਂ ਨਾ ਕੱਟੀ ਜਿਹੀ ਬੋਲੀ ਜਾਂਦੀ ਹੈ ਪਿੱਛੇ, ਤੇ ਵਲੌਗ ਨੂੰ ਖਰਾਬ ਨਾ ਕਰਦੇ ਆਪਣੇ।
ਤੇ ਹੁਣ ਮੈਂ ਗੰਢਾ ਕੱਟਣ ਦਾ ਤਰੀਕਾ ਵੀ ਤੁਹਾਡੇ ਨਾਲ ਦੱਸਦੀ ਹਾਂ ਇੱਕ ਮਿੰਟ। ਤਾਂ ਹੀ ਅੱਜ ਮੈਂ ਵਲੌਗ ਨਹੀਂ ਸ਼ੂਟ ਕੀਤਾ, ਮੈਂ ਕਹਿੰਦਾ ਤੁਹਾਡੇ ਨਾਲ ਅੱਜ ਟ੍ਰਿਕ ਵਾਲਾ ਵਲੌਗ ਜਿਹੜਾ ਸ਼ੇਅਰ ਕਰਾਂਗੇ ਆਪਾਂ, ਠੀਕ ਹੈ ਜੀ। ਛੋਟਾ ਹੋਊਗਾ ਵਲੌਗ ਤੇ ਚਲੋ ਕੋਈ ਗੱਲ ਨਹੀਂ, ਛੋਟੇ ਦੀ ਤਾਂ ਕੋਈ ਗੱਲ ਨਹੀਂ। ਤੇ ਗਰਮੀ ਬਹੁਤ ਜ਼ਿਆਦਾ ਹੈ, ਪਸੀਨਾ ਆਈ ਜਾਂਦਾ ਵਾਰ-ਵਾਰ ਤੇ ਮੈਂ ਪੂੰਝੀ ਜਾਂਦੀ ਹਾਂ। ਤੇ ਇਹ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਟ੍ਰਿਕ, ਗੰਢਾ ਕਿੱਦਾਂ ਆਪਾਂ ਕੱਟਦੇ ਹਾਂ। ਆਪਾਂ ਕੀ ਕੱਟਦੇ ਹਾਂ, ਆਪਾਂ ਦਵਾ ਦਵ ਕੀ ਕਰਦੇ ਹਾਂ, ਲਓ ਜੀ ਗੰਢਾ ਲਿਆ, ਥੱਲੋਂ ਕੱਟੋ ਜਾਂ ਉੱਤੋਂ ਕੱਟੋ, ਪਹਿਲਾਂ ਐਂ ਕੱਟੋ, ਐਂ ਕੱਟੋ ਤੇ ਦੋਨੇ ਲਾਹ ਕੇ ਤੇ ਆਪਾਂ ਲਾਹ ਲੈਂਦੇ ਇਹਦਾ ਛਿੱਲੜ। ਲਓ ਜੀ ਗੰਢਾ ਕੱਟਿਆ ਗਿਆ, ਆਪਾਂ ਕਹਿੰਦੇ ਨੇ ਗੰਢਾ ਕੱਟਿਆ ਗਿਆ, ਹਨਾ। ਆਪਾਂ ਇਦਾਂ ਹੀ ਕੱਟਦੇ ਹਾਂ, ਸਾਰੇ ਘਰਾਂ ਦੇ ਵਿੱਚ ਹੀ ਤੁਸੀਂ ਗੰਢੇ ਇਦਾਂ ਹੀ ਕੱਟਦੇ ਹੋ। ਲਓ ਜੀ ਆਪਾਂ ਕਹਿੰਦੇ ਨੇ ਗੰਢਾ ਛਿੱਲਿਆ ਗਿਆ, ਇਹ ਬਿਲਕੁਲ ਗਲਤ ਤਰੀਕਾ ਗੰਢਾ ਕੱਟਣ ਦਾ। ਗੰਢਾ ਕਿਸ ਤਰ੍ਹਾਂ ਕੱਟਣਾ ਤੁਸੀਂ, ਗੰਢੇ ਦੇਖੋ ਧਿਆਨ ਨਾਲ ਦੇਖੋ, ਇਹਦੇ ਵਿੱਚ ਨਾ ਤੁਸੀਂ ਇਸ ਤਰ੍ਹਾਂ ਕੱਟ ਪਾ ਲੈਣੇ ਆ, ਠੀਕ ਹੈ। ਬਰੀਕ ਬਰੀਕ ਪਾ ਲਓ, ਕਿੱਦਾਂ ਵੀ ਪਾ ਲਓ ਤੁਸੀਂ, ਇਹਦੇ ਵਿੱਚ ਕੱਟ ਪਾ ਲਓ। ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦੱਸ ਰਹੀ ਹਾਂ ਇਸ ਤਰ੍ਹਾਂ ਹੀ ਕਰਨਾ ਤੁਸੀਂ ਵੀ, ਠੀਕ ਹੈ। ਜੇ ਤੁਸੀਂ ਚੋਪਰ ਤੇ ਕੱਟ, ਮਤਲਬ ਚੋਪਰ ਤੇ ਹੁੰਦਾ ਫੱਟੀ ਜੀ, ਉਹਦੇ ਤੇ ਕੱਟਦੇ ਹੋ ਤਾਂ ਵੀ ਕੋਈ ਗੱਲ ਨਹੀਂ, ਜੇ ਤੁਸੀਂ ਹੱਥ ਨਾਲ ਕੱਟਣਾ ਤਾਂ ਵੀ ਕੋਈ ਗੱਲ ਨਹੀਂ, ਤੁਹਾਡੀ ਆਪਣੀ ਚੁਆਇਸ ਆ। ਤਾਂ ਹੁਣ ਦੇਖੋ ਇਸ ਤਰ੍ਹਾਂ ਕਰਕੇ ਨਾ ਤੁਸੀਂ ਇਹਦੇ ਉੱਪਰਲਾ ਹਿੱਸਾ ਜਿਹੜਾ ਲਾਹ ਲਓ। ਇਸ ਤਰ੍ਹਾਂ ਤੁਸੀਂ ਇਹਦੀ ਇਹ ਜਿਹੜੀ ਸਿੰਗਲ ਛਿੱਲ ਆ ਜਿਹੜੀ ਤੁਸੀਂ ਉਤਾਰਨਾ ਚਾਹੁੰਦੇ ਹੋ ਉਹਨੂੰ ਲਾਹ ਲਓ, ਠੀਕ ਹੈ ਜੀ। ਬਿਲਕੁਲ ਆਸਾਨੀ ਦੇ ਨਾਲ ਜਿਹੜੀ ਆਪਣੀ ਛਿੱਲੜ ਦਾ ਇਹ ਲਹਿ ਜਾਂਦਾ। ਇਹ ਵੀ ਮੈਂ ਤੁਹਾਨੂੰ ਦੋ ਤਰੀਕੇ ਨਾਲ ਦੱਸੂ ਇਹ ਛਿੱਲੜ ਲਾਹਣ ਦਾ ਤਰੀਕਾ। ਇੱਕ ਤਾਂ ਇਦਾਂ ਹੀ ਲਾਹ ਲਓ ਤੁਸੀਂ, ਹਨਾ, ਜਿੱਦਾਂ ਮੈਂ ਦੱਸ ਰਹੀ ਹਾਂ, ਤੇ ਇੱਕ ਟ੍ਰਿਕ ਹੋਰ ਦੱਸਦੀ ਤੁਹਾਨੂੰ ਮੈਂ, ਆਹ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਮਿੰਟ। ਦੇਖੋ ਜੀ ਆਹ ਗੰਢਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਇਹਦੀ ਆਹ ਚੀਜ਼ ਬਿਲਕੁਲ ਨਹੀਂ ਕੱਟਣੀ। ਹੁਣ ਇਹਦੀ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈ, ਠੀਕ ਹੈ ਜੀ। ਇਹਦੀ ਨਾ ਮੈਂ ਕਟਿੰਗ ਕਰਕੇ ਤੁਹਾਨੂੰ ਦਿਖਾਉਣੀ ਹੈ ਬਿਲਕੁਲ ਆਸਾਨੀ ਦੇ ਨਾਲ। ਆਪਾਂ ਜਿਹੜਾ ਜੇ ਤੁਸੀਂ ਚੋਪਰ ਤੇ ਵੀ ਕੱਟਦੇ ਹੋ ਤਾਂ ਵੀ, ਤੇ ਜੇ ਇਦਾਂ ਕੱਟੋਗੇ ਤਾਂ ਵੀ ਬਿਲਕੁਲ ਆਸਾਨੀ ਦੇ ਨਾਲ ਜਿਹੜਾ ਤੁਸੀਂ ਆਪਣਾ ਗੰਢੇ ਨੂੰ ਕੱਟ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਆਸਾਨੀ ਦੇ ਨਾਲ। ਤੇ ਜਿਹੜੀ ਚੀਜ਼ ਆਪਾਂ ਕਹਿੰਦੇ ਹੁੰਦੇ ਆ ਕਿ ਗੰਢੇ ਦੇ ਵਿੱਚ ਨਹੀਂ ਵਰਤਣੀ, ਉਹ ਆ ਦੇਖੋ ਇਸ ਤਰ੍ਹਾਂ ਜਿਹੜੀ ਚੀਜ਼ ਆਪਾਂ ਕਹਿੰਦੇ ਆ, ਆਹ ਗੰਢੇ ਦੇ ਵਿੱਚ ਜਿਹੜਾ ਆਹ ਹਿੱਸਾ ਹੁੰਦਾ ਬਿਲਕੁਲ ਨਹੀਂ ਪਾਉਣਾ ਚਾਹੀਦਾ। ਇਹਦਾ ਨਰੜਾ ਜਿਹਾ ਜਿਹੜਾ ਹੁੰਦਾ ਇਹਨੂੰ ਬਿਲਕੁਲ ਨਾ ਯੂਜ਼ ਕਰੋ। ਸੋ ਇਹਨੂੰ ਬਿਲਕੁਲ ਇਹ ਵਿੱਚੋਂ ਕੱਢਣ ਦੀ ਲੋੜ ਨਹੀਂ। ਇਸ ਤਰੀਕੇ ਨਾਲ ਸਹੀ ਤਰੀਕਾ ਪਿਆਜ਼ ਕੱਟਣ ਦਾ ਇਸ ਤਰ੍ਹਾਂ ਹੈ। ਤੇ ਇੱਕ ਤਰੀਕੇ ਹੋਰ ਦੱਸਦੀ ਤੁਹਾਨੂੰ ਮੈਂ, ਪਿਆਜ਼ ਤਾਂ ਮੇਰੇ ਜ਼ਿਆਦਾ ਹੀ ਕੱਟੇ ਜਾਣਗੇ ਬਟ ਚਲੋ ਕੋਈ ਗੱਲ ਨਹੀਂ।
ਇਸ ਤਰ੍ਹਾਂ ਆਪਾਂ ਪਹਿਲਾਂ ਗੰਢੇ ਨੂੰ ਛਿੱਲ ਲੈਂਦੇ ਹਾਂ, ਠੀਕ ਹੈ ਜੀ। ਗੰਢੇ ਨੂੰ ਛਿੱਲ ਲਓ ਪਹਿਲਾਂ ਤੁਸੀਂ। ਇੱਕ ਉੱਦਾਂ ਵੀ ਛਿੱਲ ਸਕਦੇ ਹੋ, ਇੱਕ ਤੁਸੀਂ ਇਸ ਤਰ੍ਹਾਂ ਛਿੱਲ ਲਓ ਪਹਿਲਾਂ। ਇਸ ਤਰ੍ਹਾਂ ਆਹ ਚੀਜ਼ ਉੱਦਾਂ ਹੀ ਆ, ਥੱਲੋਂ ਕੱਟ ਕੇ ਹੁਣ ਇਹਦੇ 'ਚ ਕੱਟ ਪਾ ਲਓ। ਠੀਕ ਹੈ ਜੀ। ਬਿਲਕੁਲ ਆਪਾਂ ਜਿਹੜੇ ਕੱਟ ਆ ਪਾ ਲਏ ਸਾਰੇ, ਆ ਉਵੇਂ ਦਾ ਉਵੇਂ ਆ। ਇਹਨੂੰ ਕਟਿੰਗ ਜੇ ਤੁਸੀਂ ਚੋਪਰ ਤੇ ਕਰਦੇ ਹੋ, ਚੋਪਰ ਤੇ ਵੀ ਆਰਾਮ ਨਾਲ ਕੱਟੀ ਜਾਊਗੀ ਇਸ ਤਰ੍ਹਾਂ, ਨਹੀਂ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਵੀ ਆਰਾਮ ਨਾਲ ਫੜ ਕੇ ਕੱਟ ਸਕਦੇ ਹੋ। ਲਓ ਜੀ, ਦੇਖੋ ਇਹਦਾ ਵੀ ਆਹ ਚੀਜ਼ ਦੇਖੋ ਰਹਿ ਗਈ ਨਾ। ਇਹ ਚੀਜ਼ ਵੈਸੇ ਵੀ ਆਪਾਂ ਯੂਜ਼ ਨਹੀਂ ਕਰਨੀ ਹੈ ਨਾ। ਸੋ ਆਹ ਦੇਖੋ, ਇਹਦਾ ਕਟਿੰਗ ਕੀਤਾ ਹੋਇਆ ਵੀ ਦੇਖੋ, ਨਾਲੇ ਬਿਲਕੁਲ ਵੀ ਦੂਜੇ ਆਪਾਂ ਕਟਿੰਗ ਕਰਦੇ ਹਾਂ ਆਪਾਂ ਉਹਦੇ ਮੁਕਾਬਲੇ ਥੋੜਾ ਜਿਹਾ ਨਾਲੇ ਤਾਂ ਛੇਤੀ ਕੱਟਿਆ ਜਾਂਦਾ ਗੰਢਾ, ਨਾਲੇ ਸਹੀ ਤਰੀਕਾ ਜਿਹੜਾ ਇਹੀ ਹੈ ਗੰਢਾ ਕੱਟਣ ਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਟ੍ਰਿਕ ਕਿੱਦਾਂ ਦੀ ਲੱਗੀ ਗੰਢਾ ਕੱਟਣ ਦੀ। ਓਰੀਜਨਲ ਦੇ ਵਿੱਚ ਸਹੀ ਗੰਢਾ ਕੱਟਣ ਦਾ ਤਰੀਕਾ ਇਹੀ ਆ, ਆਪਾਂ ਜਿਸ ਤਰ੍ਹਾਂ ਕੱਟਦੇ ਉਹ ਬਿਲਕੁਲ ਗਲਤ ਤਰੀਕਾ ਆ। ਸੋ ਤੁਸੀਂ ਸਾਰੇ ਜਣੇ ਇਸ ਤਰ੍ਹਾਂ ਗੰਢਾ ਕੱਟਣ ਦੇ ਟਰਾਈ ਕਰੋ ਤੇ ਜਿਹੜੀ ਟ੍ਰਿਕ ਤੁਹਾਨੂੰ ਦੱਸੀ ਹੈਗੀ ਆ ਗੰਢਾ ਮਤਲਬ ਉੱਤੀ ਕੜੱਤਣ ਜਿਹੜੀ ਅੱਖਾਂ ਵਿੱਚ ਨਾ ਪਵੇ, ਤਾਂ ਤੁਸੀਂ ਉਹ ਵੀ ਜ਼ਰੂਰ ਟਰਾਈ ਕਰਿਓ ਤੇ ਗੰਢਾ ਕਟਿੰਗ ਵੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸੇ ਵਲੌਗ ਦੇ ਵਿੱਚ ਕਿ ਹਾਂਜੀ ਅਸੀਂ ਇਹ ਵੀ ਆਪਾਂ ਵੀ ਇਸ ਚੀਜ਼ ਨੂੰ ਟਰਾਈ ਕੀਤਾ ਸੀ ਤੇ ਕਿੱਦਾਂ ਲੱਗਾ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਅੱਜ ਦਾ ਜਿਹੜਾ ਵਲੌਗ, ਵੈਸੇ ਤਾਂ ਮੈਂ ਸਵੇਰ ਦਾ ਮਾਰਨਿੰਗ ਡੇਲੀ ਰੂਟੀਨ ਨਹੀਂ ਸ਼ੂਟ ਕੀਤਾ, ਅੱਜ ਜਸਟ ਟ੍ਰਿਕ ਦੇ ਨਾਲ ਹੀ ਤੁਹਾਡੇ ਨਾਲ ਮੈਂ ਮਤਲਬ ਮਿਲਾਂਗੀ, ਟ੍ਰਿਕ ਹੀ ਲੈ ਕੇ ਆਈ ਅੱਜ ਤੁਹਾਡੇ ਲਈ। ਤੇ ਪੋਸੀਬਲ ਹੋਇਆ ਤਾਂ ਤੁਹਾਡੇ ਲਈ ਟ੍ਰਿਕਸ, ਵਧੀਆ ਵਧੀਆ ਟ੍ਰਿਕਸ ਜਿਹੜੀਆਂ ਮੈਂ ਲੈ ਕੇ ਆਉਂਦੀ ਰਵਾਂਗੀ, ਤਾਂ ਦੱਸਿਓ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।